ਮਹਾਂ ਸ਼ਿਵਰਾਤਰੀ ਦੇ ਉਤਸਵ 'ਤੇ ਇੱਥੇ ਆਏ ਹਾਂ ਤਾਂ ਕਿ ਬਲੈਸਿੰਗ ਲੈ ਸਕੀਏ ਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਸੀਰੀਅਲ ਦੇ ਵਿੱਚ ਵੀ ਮਹਾਂ ਸ਼ਿਵਰਾਤਰੀ ਵਾਲੇ ਦਿਨ ਬਹੁਤ ਵੱਡਾ ਟਵਿਸਟ ਆਉਣ ਵਾਲਾ ਹੈ। ਜਿਹੜਾ ਮੇਰਾ ਕਰੈਕਟਰ ਹੈਗਾ, ਉਹ ਹਜੇ ਤੱਕ ਤਾਂ ਰੱਬ ਦੇ ਵਿੱਚ ਬਲੀਵ ਨਹੀਂ ਕਰਦਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਉਹ ਰੱਬ 'ਤੇ ਬਲੀਵ ਕਰਨਾ ਸ਼ੁਰੂ ਕਰ ਦੇ। Shivika ਰੱਬ 'ਤੇ ਬਹੁਤ ਜ਼ਿਆਦਾ ਬਲੀਵ ਕਰਦੀ ਹੈ ਤੇ ਉਹਦੀ ਪੂਰੀ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਵੀ ਉਹਦੇ ਵਰਗਾ ਬਣਾ, ਤੇ ਮੇਰੀ ਕੋਸ਼ਿਸ਼ ਬਣਦੀ ਹੈ ਕਿ ਉਹ ਮੇਰੇ ਵਰਗੀ ਬਣੇ ਸਾਇੰਸ 'ਤੇ, ਪਰ ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗੇਗਾ ਕਿ ਉਹ ਕਿ ਮੈਂ ਬਦਲਦਾ ਹਾਂ ਜਾਂ ਇਹ ਬਦਲਦੀ ਹੈ।
ਰੀਅਲ ਲਾਈਫ ਤੇ ਰੀਅਲ ਲਾਈਫ ਦੋਨਾਂ ਵਿੱਚ Shivika ਲੌਜਿਕਸ ਵਿੱਚ ਵੀ ਬਿਲੀਵ ਕਰਦੀ ਹੈ, ਉਹ ਅੰਧ ਵਿਸ਼ਵਾਸ ਵਿੱਚ ਬਿਲੀਵ ਨਹੀਂ ਕਰਦੀ ਹੈ। ਉਹ ਲਾਈਕ ਸਾਇੰਸ ਵਿੱਚ ਬਿਲੀਵ ਕਰੇਗੀ। ਉਹਨੂੰ ਪਤਾ ਹੈ ਜਦੋਂ ਹਸਪੀਟਲ ਜਾਣਾ ਹੈ ਕਿਸੇ ਬਿਮਾਰੀ ਲਈ ਤਾਂ ਉਹ ਹਸਪੀਟਲ ਲੈ ਕੇ ਜਾਏਗੀ। ਉਹ ਅੰਧ ਵਿਸ਼ਵਾਸ ਜਾਂ ਕੁਝ ਪਖੰਡ ਵਗੈਰਾ ਉਹ ਸਭ ਨਹੀਂ ਕਰੇਗੀ।
ਤੁਸੀਂ ਵੀ ਇੱਕ ਡਾਕਟਰ ਇਸ਼ਾਨ ਦੀ ਤਰ੍ਹਾਂ ਕਿਸੇ ਦੀ ਹੈਲਪ ਕਰੋ, ਠੀਕ ਹੈ? Shivika ਵਾਂਗੂ ਕਿਸੇ ਆਪਣੀ ਮਾਂ ਜਿਹਦੇ 'ਤੇ ਤੁਸੀਂ ਭਰੋਸਾ ਕਰਦੇ ਹੋ ਤੇ ਇੰਨਾ ਭਰੋਸਾ ਕਰੋ ਕਿ ਕੋਈ ਵੀ ਮੁਸੀਬਤ ਹੋਵੇ, ਤੁਹਾਨੂੰ ਪਤਾ ਹੋਵੇ ਕਿ ਸਾਡੇ ਪਿੱਛੇ ਸਾਡਾ ਰੱਬ ਖੜ੍ਹਾ ਹੈ। ਤੁਸੀਂ ਦੇਖਿਆ ਹੋਵੇਗਾ, ਜਿਹੜਾ ਸਾਡਾ ਸੀਰੀਅਲ ਹੈਗਾ Shivika ਸਾਥ ਯੁਗਾ ਯੁਗਾ ਦਾ, ਇਹ ਮਹਾਦੇਵ ਤੇ ਪਾਰਵਤੀ ਦੀ ਕਹਾਣੀ, ਮਾਂ ਕਾਲੀ ਦੇ ਉੱਤੇ ਦੀ ਕਹਾਣੀ ਦੇ ਉੱਤੇ ਰਚਿਆ ਗਿਆ। ਤੇ ਅਸੀਂ ਅੱਜ ਮਹਾਂ ਸ਼ਿਵਰਾਤਰੀ ਦੇ ਉਤਸਵ 'ਤੇ ਇੱਥੇ ਆਏ ਹਾਂ ਤਾਂ ਕਿ ਬਲੈਸਿੰਗ ਲੈ ਸਕੀਏ ਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਸੀਰੀਅਲ ਦੇ ਵਿੱਚ ਵੀ ਮਹਾਂ ਸ਼ਿਵਰਾਤਰੀ ਵਾਲੇ ਦਿਨ ਬਹੁਤ ਵੱਡਾ ਟਵਿਸਟ ਆਉਣ ਵਾਲਾ ਤੇ ਤੁਸੀਂ ਦੇਖੋਗੇ, I hope ਤੁਸੀਂ ਇੰਜੋਏ ਕਰੋਗੇ ਉਹਨੂੰ।
ਸੋ ਸੀਰੀਅਲ ਦੇ ਵਿੱਚ ਤੁਸੀਂ ਸਾਇੰਸ ਬਲੀਵਰ ਦਿਖਾਏ ਗਏ ਹੋ, ਰੀਅਲ ਲਾਈਫ ਦੇ ਵਿੱਚ ਸਾਇੰਸ ਬਲੀਵਰ ਹੋ ਜਾਂ ਫਿਰ ਰੱਬ ਤੇ ਵਿਸ਼ਵਾਸ ਰੱਖਦੇ ਹੋ?
ਜੀ। ਰੀਅਲ ਲਾਈਫ ਦੇ ਵਿੱਚ ਮੈਂ ਬਹੁਤ ਹਾਂ, ਮੈਂ ਸਾਇੰਸ ਦੇ ਵਿੱਚ ਵੀ ਬਲੀਵ ਕਰਦਾ ਤੇ ਮੈਂ ਰੱਬ ਵਿੱਚ ਵੀ ਬਲੀਵ ਕਰਦਾ, ਪਰ ਜਿਹੜਾ ਮੇਰਾ ਕਰੈਕਟਰ ਹੈਗਾ ਉਹ ਹਜੇ ਤੱਕ ਤਾਂ ਰੱਬ ਦੇ ਵਿੱਚ ਬਲੀਵ ਨਹੀਂ ਕਰਦਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਉਹ ਰੱਬ 'ਤੇ ਬਲੀਵ ਕਰਨਾ ਸ਼ੁਰੂ ਕਰ ਦੇ। Shivika, ਜਿਵੇਂ ਤੁਸੀਂ ਦੇਖਦੇ ਹੋ ਕਿ Shivika ਰੱਬ 'ਤੇ ਬਹੁਤ ਜ਼ਿਆਦਾ ਬਲੀਵ ਕਰਦੀ ਹੈ ਤੇ ਉਹਦੀ ਪੂਰੀ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਵੀ ਉਹਦੇ ਵਰਗਾ ਬਣਾ, ਤੇ ਮੇਰੀ ਕੋਸ਼ਿਸ਼ ਬਣਦੀ ਹੈ ਕਿ ਉਹ ਮੇਰੇ ਵਰਗੀ ਬਣੇ ਸਾਇੰਸ 'ਤੇ, ਪਰ ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗੇਗਾ ਕਿ ਉਹ ਕਿ ਮੈਂ ਬਦਲਦਾ ਹਾਂ ਜਾਂ ਇਹ ਬਦਲਦੀ ਹੈ।
ਸੋ Shivika ਦੇ ਕਰੈਕਟਰ ਦੇ ਨਾਲ ਮੈਮ ਤੁਸੀਂ ਖੁਦ ਨੂੰ ਕਿਵੇਂ ਰਿਲੇਟ ਕਰਦੇ ਹੋ ਰੀਅਲ ਲਾਈਫ ਦੇ ਵਿੱਚ? ਅ, ਕਿਸ ਤਰ੍ਹਾਂ ਮਤਲਬ ਤੁਹਾਡਾ ਜਿਹੜਾ ਰੀਅਲ ਕਰੈਕਟਰ ਹੈ ਉਹ ਰੀਅਲ ਲਾਈਫ ਦੇ ਨਾਲ ਤੁਸੀਂ ਕਿਵੇਂ ਰਿਲੇਟ ਕਰਦੇ ਹੋ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ Shivika ਤੇ ਰੀਅਲ ਲਾਈਫ ਵਿੱਚ ਮੇਰਾ ਕਰੈਕਟਰ Shivika ਦੇ ਨਾਲ ਕਾਫੀ ਮਿਲਦਾ ਜੁਲਦਾ ਹੈ। ਜਿ ਜਿੱਦਾਂ ਕਿ Shivika ਭਗਵਾਨ ਵਿੱਚ ਬਹੁਤ ਜ਼ਿਆਦਾ ਬਿਲੀਵ ਕਰਦੀ ਹੈ ਤੇ ਮੈਂ ਵੀ ਰੀਅਲ ਲਾਈਫ ਵਿੱਚ ਵੀ ਬਹੁਤ ਬਿਲੀਵ ਕਰਦੀ ਹਾਂ ਭਗਵਾਨ ਦੇ ਵਿੱਚ। ਤੇ ਰੀਅਲ ਲਾਈਫ ਤੇ ਰੀਅਲ ਲਾਈਫ ਦੋਨਾਂ ਵਿੱਚ Shivika ਲੌਜਿਕਸ ਵਿੱਚ ਵੀ ਬਿਲੀਵ ਕਰਦੀ ਹੈ, ਉਹ ਅੰਧ ਵਿਸ਼ਵਾਸ ਵਿੱਚ ਬਿਲੀਵ ਨਹੀਂ ਕਰਦੀ ਹੈ। ਉਹ ਲਾਈਕ ਸਾਇੰਸ ਵਿੱਚ ਬਿਲੀਵ ਕਰੇਗੀ। ਉਹਨੂੰ ਪਤਾ ਹੈ ਜਦੋਂ ਹਸਪੀਟਲ ਜਾਣਾ ਹੈ ਕਿਸੇ ਬਿਮਾਰੀ ਲਈ ਤਾਂ ਉਹ ਹਸਪੀਟਲ ਲੈ ਕੇ ਜਾਏਗੀ। ਉਹ ਅੰਧ ਵਿਸ਼ਵਾਸ ਜਾਂ ਕੁਝ ਪਖੰਡ ਵਗੈਰਾ ਉਹ ਸਭ ਨਹੀਂ ਕਰੇਗੀ।
ਓਕੇ, ਔਨ ਸਕਰੀਨ ਅਸੀਂ ਹੁਣ ਤੱਕ ਤੁਹਾਡੀ ਤਕਰਾਰ ਵੇਖੀ ਹੈ, ਰੀਅਲ ਲਾਈਫ ਦੇ ਵਿੱਚ ਆਫ ਸਕਰੀਨ ਤੁਹਾਡੇ ਦੋਵਾਂ ਦੀ ਕੈਮਿਸਟਰੀ ਕਿਸ ਤਰ੍ਹਾਂ ਦੀ ਹੈ?
ਇਹਦਾ ਜਵਾਬ ਮੈਂ ਚਾਹਾਂਗਾ ਕਿ ਇਹ ਦੇਵੇ।
ਆਫ ਸਕਰੀਨ ਸਾਡੀ ਕੈਮਿਸਟਰੀ ਬਹੁਤ ਵਧੀਆ ਹੈ। ਅਸੀਂ ਮਸਤੀ ਮਜ਼ਾਕ ਸਾਰਾ ਟਾਈਮ ਚੱਲਦਾ ਰਹਿੰਦਾ ਹੈ, ਇੱਕ ਦੂਜੇ ਨੂੰ ਤੰਗ ਕਰਨਾ, ਬਹੁਤ ਵਧੀਆ ਕੈਮਿਸਟਰੀ ਹੈ।
ਸੋ ਮਸਤੀ ਸਭ ਤੋਂ ਵੱਧ ਸ਼ਰਾਰਤਾਂ ਕੌਣ ਕਰਦਾ ਸੈੱਟ ਤੇ ਤੁਹਾਡੇ ਦੋਵਾਂ ਚੋਂ?
ਇਸ਼ਾਨ।
ਅੱਛਾ, ਲਾਸਟ ਸਵਾਲ, ਹੁਣ ਕਹਾਣੀ ਕਿਹੜਾ ਵੱਡਾ ਮੋੜ ਲੈਣ ਵਾਲੀ ਹੈ?
ਅਸੀਂ ਮਤਲਬ ਤੁਹਾਨੂੰ ਦੱਸ ਕੇ ਆਪਾਂ ਤੁਹਾਡੀ ਐਕਸਾਈਟਮੈਂਟ ਖਰਾਬ ਨਹੀਂ ਕਰਨਾ ਚਾਹੁੰਦੇ। ਤੁਸੀਂ ਦੇਖੋ ਜ਼ਰੂਰ, ਤੁਹਾਨੂੰ ਹੌਲੀ ਹੌਲੀ ਟਵਿਸਟ ਪਤਾ ਲੱਗੇਗਾ ਕਿ ਇਹ ਕਹਾਣੀ ਕਿੱਥੇ ਜਾ ਰਹੀ ਹੈ। ਪਰ ਮੈਂ ਡੈਫੀਨੇਟਲੀ ਕਹਿਣਾ ਤੁਸੀਂ ਬਹੁਤ ਇੰਜੋਏ ਕਰੋਗੇ। ਆਉਣ ਵਾਲੀ ਟਾਈਮ ਦੇ ਵਿੱਚ ਬਹੁਤ ਸਾਰੇ ਟਵਿਸਟ ਤੁਹਾਨੂੰ ਮਿਲੇ, ਟਾਈਮ ਟਾਈਮ ਤੁਹਾਨੂੰ ਟਵਿਸਟ 'ਤੇ ਟਵਿਸਟ ਮਿਲਣਗੇ ਅਤੇ ਤੁਸੀਂ ਜ਼ਰੂਰ ਦੇਖੋ ਅਤੇ ਤੁਹਾਨੂੰ ਹੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ, ਤੁਸੀਂ ਕੀ ਅੱਗੇ ਫੀਡਬੈਕ ਚਾਹੁੰਦੇ ਹੋ, ਕਿੱਦਾਂ ਦੀ ਪਰਫੋਰਮੈਂਸ ਵਾਈਜ਼, ਸਟੋਰੀ ਵਾਈਜ਼, ਸਭ ਕੁਝ ਤੁਸੀਂ ਮਤਲਬ ਕਿ ਅਸੀਂ ਤੁਹਾਡੇ ਵਾਸਤੇ ਹੀ ਕਰ ਰਹੇ ਹਾਂ ਸਭ ਕੁਝ, ਹੈ ਨਾ? ਅਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਨੂੰ ਰਿਵਿਊ ਜ਼ਰੂਰ ਦਿਆ ਕਰੋ, ਸਾਡਾ ਹੌਸਲਾ ਵੱਧਦਾ ਉਹਦੇ ਨਾਲ।
Thank you so much. And Shivratri ਦੇ ਖਾਸ ਮੌਕੇ ਤੇ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਅਸੀਂ ਇਹੀ ਕਹਿਣਾ ਚਾਹਾਂਗੇ ਕਿ ਕਿ ਬਸ ਸਾਡਾ ਸੀਰੀਅਲ ਦੇਖੋ, ਸਾਨੂੰ ਪਿਆਰ ਦਿਓ ਬਹੁਤ ਸਾਰਾ। ਅਸੀਂ ਤੁਹਾਡੇ ਵਾਸਤੇ ਇੰਨਾ ਕੁਝ ਨਹੀਂ ਮਿਹਨਤ ਕਰ ਰਹੇ ਹਾਂ, ਦਿਨ ਦੇ ਵਿੱਚ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਘੰਟੇ ਸ਼ੂਟ ਕਰਦੇ ਹਾਂ ਸਿਰਫ ਤੁਹਾਡੇ ਵਾਸਤੇ ਕਿ ਤੁਹਾਨੂੰ ਵਧੀਆ ਲੱਗੇ, ਤੁਸੀਂ ਦੇਖ ਕੇ ਉਹਦੇ ਨਾਲ ਕਨੈਕਟ ਹੋ। ਤੁਸੀਂ ਉਹ ਕਰੈਕਟਰ ਨੂੰ ਜਿਹੜਾ ਕਰੈਕਟਰ ਇਸ਼ਾਨ ਮੈਂ ਪਲੇ ਕਰ ਰਿਹਾ ਜਾਂ Shivika ਪਲੇ ਕਰ ਰਹੀ ਹੈ, ਮਾਂ ਕਾਲੀ ਉੱਤੇ ਇੰਨਾ ਵਿਸ਼ਵਾਸ ਕਰ ਰਹੀ ਹੈ, I hope ਤੁਹਾਡੇ ਵਿੱਚੋਂ ਵੀ ਕੋਈ ਇੱਕ ਹੋਏਗਾ ਜੋ ਆਪਣੀ ਮਾਂ ਕਾਲੀ 'ਤੇ, ਆਪਣੇ ਰੱਬ 'ਤੇ ਵਿ ਵਿਸ਼ਵਾਸ ਕਰਦਾ ਹੋਏਗਾ। ਬਸ ਉਸ ਕਰੈਕਟਰ ਥਾਣੀ ਅਸੀਂ ਇਹੀ ਜਸਟਿਸ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਵੀ ਇੱਕ ਡਾਕਟਰ ਇਸ਼ਾਨ ਦੀ ਤਰ੍ਹਾਂ ਕਿਸੇ ਦੀ ਹੈਲਪ ਕਰੋ, ਠੀਕ ਹੈ? Shivika ਵਾਂਗੂ ਕਿਸੇ ਆਪਣੀ ਮਾਂ ਜਿਹਦੇ 'ਤੇ ਤੁਸੀਂ ਭਰੋਸਾ ਕਰਦੇ ਹੋ ਤੇ ਇੰਨਾ ਭਰੋਸਾ ਕਰੋ ਕਿ ਕੋਈ ਵੀ ਮੁਸੀਬਤ ਹੋਵੇ ਤੁਹਾਨੂੰ ਪਤਾ ਹੋਵੇ ਕਿ ਸਾਡੇ ਪਿੱਛੇ ਸਾਡਾ ਰੱਬ ਖੜ੍ਹਾ। ਅਤੇ ਬਸ ਇਹੀ ਕਹਾਂਗਾ ਕਿ ਸਾਨੂੰ ਬਲੈਸਿੰਗ ਦਿਵੋ, ਸਾਡਾ ਆਸ਼ੀ ਆਪਣਾ ਆਸ਼ੀਰਵਾਦ ਦਿਓ ਅਤੇ ਜ਼ਰੂਰ ਦੇਖੋ Shivika.
ਸ਼ੋਅ ਵੇਖਦੇ ਰਹੋ ਸਾਡਾ।